ਸਹੀ ਗੱਲ ਆ, ਵਲੌਗ ਕਰਾ ਖੜਾ ਛੱਡੋ।
ਮਿਹਨਤ ਮਿਹਨਤ ਹੀ ਹੁੰਦੀ ਆ, ਐ ਨਹੀਂ ਕਹੀਦਾ ਹੁੰਦਾ ਕਿਸੇ ਨੂੰ ਵੀ।
ਮੈਂ ਤਾਂ ਨਹੀਂ ਕਹਿੰਦੇ, ਲੋਕ ਕਹਿ ਦਿੰਦੇ ਆ।
ਲੋਕਾਂ ਦਾ ਕੀ ਆ, ਕੁੱਤੇ ਭੌਂਕਦੇ ਹੀ ਹੁੰਦੇ ਆ।
ਠੀਕ ਆ, ਹੋਰ ਕੁਛ?
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਹਿਲਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। Welcome back to my YouTube channel. ਜਿਵੇਂ ਕਿ ਤੁਹਾਨੂੰ ਪਤਾ ਹੀ ਆ ਹਨਾ ਵੀ ਵਿਆਹ ਤੋਂ ਬਾਅਦ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ, ਤੇ ਉੱਦਾਂ ਹੀ ਇੱਕ ਅੱਜ ਰਸਮ ਰਹਿ ਗਈ ਸੀ ਸਾਡੀ ਮੇਰੇ ਵਿਆਹ ਦੀ। ਤੇ ਅੱਜ ਮੇਰੀ ਨਣਦ ਆ ਰਹੀ ਹੈ ਚੂੜਾ ਵਧਾਉਣ, ਤੇ ਅੱਜ ਹੋਊਗੀ ਸਾਡੀ ਚੂੜਾ ਵਧਾਉਣ ਦੀ ਰਸਮ।
ਪਾ ਕੇ ਵੱਡੇ ਵੱਡੇ ਚਿੱਟੇ ਕਾਂਟੇ, ਲਾ ਕੇ ਕਾਲੀ ਸੁਰਖੀ ਬਿੰਦੀ, ਤੇ ਅੱਜ ਤੈਨੂੰ ਚੂੜਾ ਵਧਾਈ ਦੀ ਰਸਮ ਚੇਤੇ ਆ ਗਈ। ਸਾਲ ਹੋ ਚੱਲਿਆ ਤੇਰੇ ਵਿਆਹ ਹੋਏ ਨੂੰ, ਤੁਸੀਂ ਚੂੜਾ ਵਧਾਈ ਦੀ ਰਸਮ ਹੀ ਨਹੀਂ ਕੀਤੀ ਗੀ। ਸ਼ਰਮ ਲੱਥੀ ਵੀ ਹੈ ਤੁਹਾਡੀ, ਮੈਂ ਕਹਿੰਦੀ ਹਾਂ। ਪਰ ਤੁਹਾਨੂੰ ਟਾਈਮ ਕਿੱਥੇ ਸੀ ਤੁਹਾਡੇ ਕੋਲ? ਤੁਸੀਂ ਇੰਨਾ ਬਿਜੀ ਜੋ ਸੀਗੇ, ਕਦੇ ਪਕੌੜੇ ਬਣਾਉਣੇ ਸੀਗੇ, ਕਦੇ ਆਲੂ ਟਿੱਕੀ ਬਣਾਉਣੀ ਸੀ, ਕਦੇ ਆਲੂ ਭੁਜੀਆ ਬਣਾਉਣਾ ਸੀ, ਕੁਛ ਨਾ ਕੁਛ ਤੁਸੀਂ ਰੋਜ਼ ਰੈਸਪੀ ਬਣਾਈ ਰੱਖਦੇ ਆ, ਤੇ ਫਿਰ ਉਹਦੇ ਵਿੱਚ ਟਾਈਮ ਨਹੀਂ ਨਾ ਲੱਗਦਾ, ਤਾਂ ਕਰਕੇ ਚੂੜਾ ਵਧਾਈ ਦੀ ਰਸਮ ਨਹੀਂ ਕੀਤੀ ਗਈ ਗੀ। ਤੇ ਅੱਜ ਟਾਈਮ ਲੱਗਾ, ਫਿਰ ਇਹ ਕਹਿੰਦੀ ਅੱਜ ਕਰ ਹੀ ਲਈਏ, ਨਾਲੇ ਅੱਜ ਕੋਈ ਕੰਟੈਂਟ ਨਹੀਂ ਨਾ ਹੋਣਾ, ਕੋਈ ਰੈਸਪੀ ਨਹੀਂ ਹੋਣੀਗੀ, ਤਾਂ ਕਰਕੇ ਅੱਜ ਚੂੜਾ ਵਧਾਈ ਕਰ ਲਿਆ।
ਹਾਂਜੀ, ਦੀਦੀ ਆ ਚੁੱਕੇ ਆ ਤੇ ਹੁਣ ਆਪਾਂ ਉਹਨਾਂ ਨੂੰ ਚਾਹ ਪਾਣੀ ਫੜਾਤਾ ਸੀ, ਤੇ ਹੁਣ ਆਪਾਂ ਉਹਨਾਂ ਕੋਲੇ ਬਹਿ ਕੇ ਗੱਲਾਂ ਬਾਤਾਂ ਕਰ।
ਸਾਲ 'ਚ ਹੁੰਦੇ ਆ ਤਿੰਨ ਸੌ ਪੈਂਹਠ ਦਿਨ, ਤੇ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚੋਂ ਤਿੰਨ ਸੌ ਦਿਨ ਤਾਂ ਇਹ ਆਪਦੇ ਪੇਕੇ ਰਹਿੰਦੀ ਹੈ। ਹੁਣ ਜਿਹੜੀ ਚੂੜਾ ਵਧਾਈ ਦੀ ਰਸਮ ਆ, ਉਹ ਵੀ ਆਪਦੇ ਪੇਕੇ ਹੀ ਕਰਨ ਲੱਗੀ ਹੈ। ਆਪਦੀ ਨਨਾਣ ਨੂੰ ਵੀ ਉੱਥੇ ਹੀ ਸੱਦ ਲਿਆ ਵੀ ਤੂੰ ਉੱਥੇ ਹੀ ਆ ਜਾ, ਮੇਰੇ ਤੋਂ ਸਹੁਰੇ ਨਹੀਂ ਆਈਦਾ। ਜਿਹੜੇ ਪੰਜ ਛੇ ਦਿਨ ਹੁੰਦੇ, ਉਹ ਵੀ ਸਹੁਰੇ ਮਸਾਂ ਲਾ ਕੇ ਆਉਂਦੀ ਹੈ। ਇਹਨਾਂ ਦੇ ਜਿੰਨੇ ਪ੍ਰਾਹੁਣੇ ਸਾਰੇ ਘਰ ਜਵਾਈ ਬਣੇ ਹੋਏ ਆ, ਕੋਈ ਬੰਦਾ ਨਹੀਂ ਮੈਂ ਦੇਖਿਆ ਵੀ ਜਿਹੜਾ ਆਪਦੇ ਘਰੇ ਰਹਿੰਦਾ ਹੋਊਗਾ, ਸਾਰੇ ਇੱਥੇ ਹੀ ਬੈਠੇ ਨੇ। ਜਿਹੜਾ ਦੀਪ ਆ, ਹਜੇ ਕਾਲ ਦਾ ਦੀਪ ਦਾ ਵਿਆਹ ਹੋਣਾ, ਉਹ ਪਹਿਲਾਂ ਹੀ ਘਰ ਜਵਾਈ ਬਣਿਆ ਫਿਰਦਾ ਵਾ। ਸਾਰੇ ਇਹਨਾਂ ਦੇ ਘਰ ਜਵਾਈ ਆ।
बात तो सही है।
ਬਣ ਗਈ, ਬਣ ਗਈ, ਬਣ ਗਈ, ਬਣ ਗਈ।
ਹੂੰ।
ਕਿੰਨੇ ਸੋਹਣੇ ਜਿਹੇ ਲੱਗਦੇ ਆ।
ਹੂੰ।
ਲਿਆਉਂਦੇ ਬਹੁਤ ਟੈਨਸ਼ਨ ਨਾ ਲਓ, ਮੈਂ ਸਭ ਕੁਝ ਲਿਆ।
ਮੰਮੀ ਕੀ ਕੀ ਕਰ ਦਿੰਦੇ ਪਤਾ ਤੈਨੂੰ?
ਆਹ ਦੇਖ ਲਓ, ਕਾਲੋ ਦੀ ਮਾਂ ਨੂੰ ਵੀ ਕੁਛ ਨਹੀਂ ਪਤਾ ਵੀ ਕਿਵੇਂ ਕੀ ਕਰੀਦਾ, ਕੀ ਨਹੀਂ ਕਰੀਦਾ ਹੈ। ਉਹ ਇੱਕ ਪਾਸੇ ਲੰਮੀ ਹੋ ਕੇ ਪਈ ਹੈ, ਟੇਢੀ ਜਿਹੀ ਹੋ ਕੇ ਪੈ ਗਈ ਹੈ। ਤੇ ਭੋਰਾ ਪਾਸ ਹੋਇਆ, ਤੈਨੂੰ ਪਤਾ ਵਲੌਗ ਬਣਨਾ ਹੈ ਪਈ, ਸੋਹਣੀ ਲੱਗਦੀ ਤੂੰ ਨਾਲੇ ਵਲੌਗ ਦੇ ਵਿੱਚ। ਤੇ ਇਹਨੂੰ ਕੁਛ ਨਹੀਂ ਪਤਾ ਰਸਮਾਂ ਰੁਸਮਾਂ ਦੇ ਕਿਵੇਂ ਕੀ ਕਰਨਾ, ਕਿਵੇਂ ਕੀ ਨਹੀਂ ਕਰਨਾ। ਉਹਦੇ ਭਾ ਦੀ ਵੀ ਇਹਨਾਂ ਨੇ ਤਾਂ ਵੀਡੀਓ ਬਣਾਉਣੀ ਆ ਬਸ, ਕੰਟੈਂਟ ਇਹਨਾਂ ਨੇ ਲੱਭ ਲਿਆ ਤੇ ਆਪੇ ਆਪਦੇ ਲੱਲੇ ਭੱਲੇ ਕਰੀ ਜਾਣਗੀਆਂ ਜਿਹੜਾ ਕੁਛ ਕਰਨਾ ਇਹਨਾਂ ਨੇ।
ਲਾ ਕੇ ਇਹਦੇ ਚ ਰੱਖ ਦੂੰਗੀ, ਜਿਹੜਾ ਉਹ ਚੂੜਾ ਉਹ ਪਾਣੀ ਚ ਪਾ ਕੇ ਫਿਰ ਉਹਨੂੰ ਵਧਾਈਆਂ।
ਇਹਨੇ ਬਹੁਤ ਦੁਖੀ ਕੀਤਾ ਚੂੜੇ ਨੇ ਮੈਨੂੰ, ਮੇਰੇ ਵੱਜਦਾ ਬਹੁਤ ਆ ਇਹ।
ਬਸ ਫਿਰ ਹੁਣ।
ਹਜੇ ਕੀ ਹੈ, ਹਜੇ ਰੁਕ ਜਾ ਦੋ ਕੁ ਸਾਲ ਹੋਰ, ਰੁਕ ਕੇ ਚੂੜਾ ਵਧਾਈ ਦੀ ਰਸਮ ਕਰ ਲਈ। ਨਾਲੇ ਉਦੋਂ ਤਾਂ ਬੜੀ ਅੱਗ ਲੱਗੀ ਸੀ ਚੂੜਾ ਪਵਾਉਣ ਦੀ, ਹੁਣ ਲਾਹੁਣ ਦੀ ਵੀ ਛੇਤੀ ਬਣ ਗਈ ਤੈਨੂੰ।
ਚੂੜਾ ਬਤਾਓ ਜੀ, ਵੀਡੀਓ ਬਣੀ ਜਾਂਦੀ ਵਲੌਗ ਚ।
ਇਕੱਠੇ ਹੀ ਫੜ ਕੇ ਲਾ।
ਵਾਸਲੀਨ ਦੀ ਲੋੜ ਹੈਗੀ ਆ?
ਨਹੀਂ, ਆਪੇ ਲੈ ਲਈ।
ਜਿਹੜੇ ਹਿਸਾਬ ਨਾਲ ਉਹ ਕਹੀ ਜਾਂਦੀ ਹੈ ਵੀ ਚੂੜੇ ਤੋਂ ਔਖੀ ਹੋਈ ਵੀ ਸੀ ਮੈਂ, ਉਹ ਪਹਿਲਾਂ ਹੀ ਹੱਥ 'ਤੇ ਸਰ੍ਹੋਂ ਦਾ ਤੇਲ ਲਾ ਕੇ ਬੈਠੀ ਹੋ ਗਈ ਵੀ ਚੂੜਾ ਜੋ ਲਾਵਾਂਗੇ ਛੇਤੀ ਛੇਤੀ ਲੱਥ ਜੇ ਤੇ ਬਾਹਲਾ ਔਖੀ ਨਾ ਹੋਵਾਂ ਮੈਂ।
ਖੁੱਲਾ ਹੀ ਲਿਆਂਦਾ ਸੀਗਾ।
ਹੂੰ, ਖੁੱਲ੍ਹਾ ਹੀ ਆ।
ਕਦੇ ਪਾਏ ਨਹੀਂ, ਕਦੇ ਨਹੀਂ।
ਇਹਨਾਂ ਨੂੰ ਐਂ ਵੀ ਨਹੀਂ ਪਤਾ ਸੁੱਡਲਾਂ ਨੂੰ ਵੀ ਚੂੜਾ ਵਧਾਈ ਦੀ ਰਸਮ ਕਿਵੇਂ ਕਰੀਦੀ ਹੈ। ਚੂੜਾ ਵਧਾਈ ਦੀ ਰਸਮ ਆ ਜਿਹੜੀ ਥੱਲੇ ਬਹਿ ਕੇ ਕਰੀਦੀ ਹੈ, ਠੀਕ ਹੈ, ਚੱਜ ਨਾਲ। ਤੁਹਾਡੇ ਵਾਂਗੂ ਕਿੱਲੋ ਕਿੱਲੋ ਦੇ ਚਿੱਤੜ ਲੈ ਕੇ ਬੈੱਡ 'ਤੇ ਨਹੀਂ ਬੈਠੀਦਾ ਹੁੰਦਾ।
ਇਹ ਰਸਮ ਕੀ ਆ, ਸਾਰਿਆਂ ਨੇ ਕਮੈਂਟ ਕਰਕੇ ਦੱਸੋ।
ਅਸੀਂ ਕਿਉਂ ਦੱਸੀਏ, ਤੁਹਾਨੂੰ ਨਹੀਂ ਪਤਾ ਵੀ ਇਹ ਰਸਮ ਕੀ ਆ? ਵੈਸੇ ਤੁਹਾਨੂੰ ਪਤਾ ਵੀ ਕਿਵੇਂ ਹੋਊਗਾ, ਤੁਹਾਡੀ ਮਾਂ ਨੂੰ ਨਹੀਂ ਜਦੋਂ ਪਤਾ ਇਹ ਰਸਮ ਕੀ ਹੈ, ਇਹਦੇ ਰਸਮ ਨੂੰ ਕਰੀਦਾ ਕਿਵੇਂ, ਤੇ ਤੁਹਾਨੂੰ ਕਿੱਥੋਂ ਪਤਾ ਹੋਊਗਾ? ਤਾਂ ਹੀ ਤਾਂ ਤੁਸੀਂ ਪੁੱਛਦੇ ਆ ਵੀ ਕਮੈਂਟ ਵਿੱਚ ਦੱਸੋ ਵੀ ਇਹ ਰਸਮ ਨੂੰ ਕਹਿੰਦੇ ਕੀ ਆ। ਡੰਗਰ ਕਿਸੇ ਥਾਂ ਦੇ, ਜਮਾਂ ਹੀ ਡੰਗਰ ਆ, ਤੁਹਾਡੇ ਸਾਰੇ ਟੱਬਰ ਦੀ ਮੱਤ ਜਿਹੜੀ ਮੋਟੀ ਆ।
ਨੇ।
ਇਹ ਹੁਣ ਆਪੇ ਲਾਉਂਗੀ।
ਇਹ ਤਾਂ ਇੱਕ ਰਸਮ ਹੁੰਦੀ ਹੈ।
ਇੱਕ ਰਸਮ ਹੁੰਦੀ ਹੈ। ਚੱਲ।
ਤੇਰੇ ਉਹ ਪੂਰਾ ਚਾਰ ਤੜਾ ਪਿਆ ਭਾਬੀ ਦਾ ਚੂੜਾ ਲਾਉਣ ਲਈ।
ਮੈਂ ਵੀ ਕਦੇ ਵਧਾਇਆ ਨਹੀਂ ਸੀ।
ਕੱਲੀ ਕੱਲੀ ਭਾਬੀ ਵਾਲੀ ਦੀ।
ਨਹੀਂ ਤਾਂ ਐਵੇਂ ਹੌਲੀ ਹੌਲੀ ਹੌਲੀ
ਓਏ ਬਾਹਾਂ ਗੋਰੀਆਂ ਪਈਆਂ।
ਆਹੋ, ਬਾਹਾਂ ਗੋਰੀਆਂ, ਊਂ ਤਾਂ ਜਿਵੇਂ ਬਾਹਲੀ ਸੋਹਣੀ ਹੁੰਦੀ ਹੈ ਨਾ, ਮਣ ਮਣ ਪੱਕੀ ਮੈਲ ਇਹਦੇ ਜੰਮੀ ਵੀ ਆ ਪਿੰਡੇ ਤੇ, ਨਾ ਇਹਨੇ ਨਹਾਉਣਾ ਨਾ ਕਰਨਾ, ਬਸ ਸੁਰਖੀ ਬਿੰਦੀ ਲਾ ਕੇ ਕੈਮਰੇ ਅੱਗੇ ਆ ਜਾਂਦੀ ਹੈ ਵੀ hello guys, I hope so ਸਾਰੇ ਠੀਕ ਹੋਵੋਗੇ। ਤੇ ਮੈਂ ਕਰਨ ਲੱਗੀ ਹਾਂ ਅੱਜ ਦਾ ਵਲੌਗ ਸ਼ੁਰੂ। ਖਾਏ ਖਸਮਾਂ ਨੂੰ ਤੁਹਾਡੇ ਵਲੌਗ ਚੱਜ ਨਾਲ ਨਹਾ ਮਰ ਲਿਆ ਕਰੋ, ਮੈਲ ਲਾ ਲਓ, ਮਣ ਮਣ ਪੱਕੀ ਗਿੱਟਿਆਂ ਤੇ ਮੈਲ ਚੜੀ ਵੀ ਤੁਹਾਡੇ, ਧੌਣਾਂ ਕਾਲੀਆਂ ਹੋਈਆਂ ਪਈਆਂ ਤੁਹਾਡੀਆਂ। ਨਾ ਨਹਾਉਣਾ ਨਾ ਧੋਣਾ ਨਾ ਕੱਪੜੇ ਬਦਲਣੇ, ਉਵੇਂ ਸੁਗਲੀਆਂ ਜਿਹੀਆਂ ਫਿਰਦੀਆਂ ਰਹਿਣਗੀਆਂ ਇਹ।
ਚਲੋ ਪਾਓ ਉਧਰ।
ਆ ਸਹੀ ਹੈ ਚੂੜਾ ਤਾਂ। ਹਾਂ, ਵਧੀਆ ਕੱਲਾ ਕੱਲਾ ਜਿਹਾ। ਤੌਲੀਆ ਨਹੀਂ ਰੱਖਿਆ ਗਾ।
ਧੋਂਦੇ ਵੀ ਹੁੰਦੇ ਤੇ ਚੂੜਾ?
ਬਸ ਧੋਤਾ ਹੀ ਗਿਆ ਵਿੱਚ ਹੀ।
ਕੱਚੀ ਲੱਸੀ ਨਾਲ ਧੋਤਾ।
ਹਮ।
ਸ਼ੁੱਧ ਕਰ ਦੋ ਜੀ, ਨਹੀਂ ਤਾਂ ਮੈਲਾ ਹੀ ਹੋ ਜਾਣਾ ਵਿਚਾਰੇ ਨੂੰ।
ਉਹ ਇਹਦੀ ਮਰਜ਼ੀ ਆ ਹੁਣ ਹਨਾ ਵੀ ਮੈਂ।
ਠੀਕ ਹੋ ਗਏ। ਹਾਂਜੀ, ਸਮਾਈਲ ਕਰੋ ਥੋੜਾ ਜਿਹਾ ਹੱਸ ਕੇ। ਇੱਧਰ ਹੋ ਜਾਓ ਆਂਟੀ, ਤੁਸੀਂ ਬੜਾ ਇੱਧਰ ਹੋ ਜਾਓ।
ਉਹਨੂੰ ਵਿਚਾਰੀ ਨੂੰ ਕਦੇ ਦੀਦੀ ਕਹਿ ਦੂਗੀ ਤੇ ਕਦੇ ਆਂਟੀ ਕਹਿ ਦੂਗੀ। ਇਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਰਿਸ਼ਤੇ ਹੁੰਦੇ ਕੀ ਆ, ਕਿਹਨੂੰ ਕੀ ਕਹਿ ਕੇ ਬੁਲਾਉਣਾ। ਡੰਗਰੇ, ਭੈਣ ਦੀ ਨਨਾਣ ਹੁੰਦੀ ਜਿਹੜੀ, ਉਹ ਵੀ ਆਪਣੀ ਭੈਣ ਹੀ ਲੱਗਦੀ ਆ, ਆਂਟੀ ਨਹੀਂ ਲੱਗਦੀ। ਕਦੇ ਦੀਦੀ ਤੇ ਕਦੇ ਆਂਟੀ ਕਹਿ ਤਾ, ਸੁੱਡਲ ਜਿਹੀ ਨਾ ਹੋਵੇ। ਨਹੀਂ ਪਤਾ ਤਾਂ ਆਪਦੀ ਮਾਂ ਨੂੰ ਪੁੱਛ ਲੈ, ਵੈਸੇ ਉਹਨੂੰ ਕਿਹੜਾ ਪਤਾ ਹੋਊਗਾ।
ਇਹਨੂੰ ਪਾਣੀ 'ਚ ਪਾ ਕੇ ਆਉਣਾ ਬੂਟੇ ਨੂੰ।
ਡੰਗਰੇ ਸੁੱਡਲੇ, ਪਾਣੀ ਨੂੰ ਬੂਟੇ ਵਿੱਚ ਪਾਈਦਾ ਹੁੰਦਾ, ਬੂਟੇ ਨੂੰ ਪਾਣੀ ਵਿੱਚ ਨਹੀਂ ਪਾਈਦਾ ਹੁੰਦਾ। ਦਿਮਾਗ ਤੋਂ ਕੰਮ ਲੈ ਲਿਆ ਕਰੋ ਬੋਲਣ ਲੱਗੇ ਪਹਿਲਾਂ।
ਕਿਵੇਂ ਆ?
ਮੈਨੂੰ ਵੀ ਆ।
ਹਾਏ ਵਿਚਾਰੇ, ਬਣਦੇ ਨੀ ਪਰਾਂਠੇ ਹੈਂ?
ਹੁਣੇ ਤਾਂ ਤੂੰ ਚੂੜਾ ਵਧਾਈ ਦੀ ਰਸਮ ਕੀਤੀ ਹੈ ਤੇ ਤੂੰ ਸਾਰਿਆਂ ਨੂੰ ਪਰੌਂਠੇ ਬਣਾ ਕੇ ਖਵਾਏਂਗੀ? ਲੈ ਦੱਸ ਭੂਰੋ ਕਮਲੀਏ, ਗੁਲਾਬ ਜਾਮਣਾ ਖਵਾ, ਰਸਗੁੱਲੇ ਖਵਾ, ਜਲੇਬੀਆਂ ਲਿਆ, ਚਮਚਮ ਲਿਆ, ਕੁਛ ਮਿੱਠਾ ਲਿਆ ਕੇ ਖਵਾ ਉਹਨਾਂ ਨੂੰ। ਪਰੌਂਠੇ ਨਾਲ ਹੀ ਸਾਰੀ ਜਾਂਦੀ ਹੈ ਸਾਰਿਆਂ ਦਾ। ਕੋਈ ਮਿੱਠੀ ਚੀਜ਼ ਖਵਾ ਵੀ ਇੰਨੀ ਵੱਡੀ ਤੇਰੀ ਰਸਮ ਹੋਈ ਹੈ, ਤਿੰਨਾਂ ਸਾਲਾਂ ਬਾਅਦ ਤੇਰਾ ਚੂੜਾ ਵਧਾਇਆ ਤੇ ਤੂੰ ਕੁਛ ਮਿੱਠਾ ਖਵਾ, ਸਾਰਿਆਂ ਦਾ ਮੂੰਹ ਮਿੱਠਾ ਕਰਾ। ਤੂੰ ਤਾਂ ਨਮਕੀਨ ਪਰੌਂਠੇ ਖਵਾਈ ਜਾਂਦੀ ਹੈ ਨੂਣ ਮਿਰਚਾਂ ਵਾਲੇ।
ਵਿੱਚ ਆਟਾ ਗੁੰਨ ਲੈਣਾ ਸੀ ਦੀਦੀ। ਹੂੰ, ਕਿੰਨੇ ਪਰਾਂਠੇ ਲਾ ਲਏ ਤੁਸੀਂ?
ਪੰਜ।
ਮੈਨੂੰ ਤਾਂ ਦਿੱ- ਇੱਕ ਪਰਾਂਠਾ ਵੱਡਾ ਬਣ ਗਿਆ ਸੀ ਦੀਦੀ ਦਾ।
ਘੈਂਟ ਹੈ ਨਾ?
ਹੂੰ।
ਰੇਹੜੀ ਲਾ ਲਗੇ ਯਾਰ, ਹਨਾ, ਰੇਹੜੀ ਲਾ ਲਓ।
ਆਲੂ ਵਾਲੇ ਪਰਾਂਠਿਆਂ ਦੇ ਦਹੀਂ ਨਾਲ ਪਾਪੜਾ।
ਤੁਸੀਂ ਮੇਰੀ ਮੰਨੋ, ਰੇਹੜੀ ਲਾ ਹੀ ਲਓ। ਜਦੋਂ ਵੀ ਤੁਸੀਂ ਕੋਈ ਰੈਸਪੀ ਘਰੇ ਬਣਾਉਂਦੇ ਆ, ਆਲੂ ਵਾਲੇ ਪਰੌਂਠੇ ਬਣਾਉਂਦੇ ਆ, ਆਲੂ ਭੁਜੀਆ ਬਣਾਉਂਦੇ ਆ, ਪਕੌੜੇ ਬਣਾਉਂਦੇ ਆ, ਆਲੂ ਟਿੱਕੀ ਬਣਾਉਂਦੇ ਆ, ਕੁਛ ਵੀ ਬਣਾਉਂਦੇ ਆ, ਤੁਹਾਡੇ ਮੂੰਹੋਂ ਆਹੀ ਗੱਲ ਨਿਕਲਦੀ ਹੈ ਵੀ ਆਪਾਂ ਰੇਹੜੀ ਲਾ ਲਈਏ, ਅਤੇ ਤੁਸੀਂ ਰੇਹੜੀ ਲਾ ਹੀ ਲਓ। ਵਲੋਗ ਬਣਾਉਣਾ ਤਾਂ ਚੰਗਾ ਵਲੋਗ ਬਣਾਉਂਦੀਆਂ ਤੁਸੀਂ, ਸਾਰੀ ਦੁਨੀਆ ਤੋਂ ਗਾਲਾਂ ਖਾਂਦੀਆਂ ਹੈ। ਇੱਦੂ ਚੰਗਾ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾ ਲਓ, ਉਹ ਬਹੁਤ ਆ।
ਵਧੀਆ ਤੁਹਾਡੀ ਰੇਹੜੀ ਲੱਗ ਜੂਗੀ, ਮਿਹਨਤ ਕਰੋਗੀਆਂ। ਵੈਸੇ ਤੁਹਾਡੇ ਭਾਈ ਤਾਂ ਵਲੋਗ ਕਰਨਾ ਵੀ ਬਹੁਤ ਵੱਡੀ ਮਿਹਨਤ ਆ, ਵੀ ਇਹ ਵੀ ਸਾਰਾ ਦੁਨੀਆ ਤੋਂ ਜਿਹੜਾ ਔਖਾ ਕੰਮ ਆ ਇਹ। ਪਰ ਤੁਸੀਂ ਰੇਹੜੀ ਲਾ ਲਓ, ਸ਼ਾਇਦ ਉਹੀ ਤੁਹਾਨੂੰ ਸੌਖਾ ਲੱਗੇ ਨਾ ਦਸਾਂ ਨੌਂ ਦੀ ਜਿਹੜੀ ਕਿਰਤ ਕਮਾਈ ਕਰਕੇ ਖਾ ਲਓਗੀਆਂ ਆਪਦੀ ਰੋਟੀ।
ये बड़ी अच्छी बात कही आप।
ਸਹੀ ਗੱਲ ਆ, ਵਲੌਗ ਕਰਾ ਖੜਾ ਛੱਡੋ।
ਮਿਹਨਤ ਮਿਹਨਤ ਹੀ ਹੁੰਦੀ ਆ, ਐਂ ਨਹੀਂ ਕਹੀਦਾ ਹੁੰਦਾ ਕਿਸੇ ਨੂੰ ਵੀ।
ਮੈਂ ਤਾਂ ਨੀ ਕਹਿੰਦੇ, ਲੋਕ ਕਹਿ ਦਿੰਦੇ ਆ।
ਲੋਕਾਂ ਦਾ ਕੀ ਆ, ਕੁੱਤੇ ਭੌਂਕਦੇ ਹੀ ਹੁੰਦੇ ਆ।
ਠੀਕ ਆ, ਹੋਰ ਕੁਛ?
ਜਿਹਨੂੰ ਤੂੰ ਮਿਹਨਤ ਦੱਸਦੀ ਆ ਨਾ ਵਲੋਗ ਬਣਾਉਣ ਨੂੰ, ਉਹ ਮਿਹਨਤ ਨਹੀਂ ਗੀ, ਉਹ ਕੰਜਰਖਾਨਾ, ਇੱਕ ਹਿਸਾਬ ਦਾ ਮੁਜਰਾ। ਪਹਿਲਾਂ ਲੋਕੀ ਮੁਜਰਾ ਦੇਖਣ ਜਾਂਦੇ ਸੀ, ਪੈਸੇ ਦਿੰਦੇ ਸੀਗੇ। ਹੁਣ ਟਵੰਟੀ ਫੋਰ ਸੈਵਨ ਫਰੀ ਹੋਇਆ ਵਾ ਮੁਜਰਾ, ਜੋ ਮਰਜ਼ੀ ਲੋਕ ਫੋਨ ਖੋਲ੍ਹਣ ਅਤੇ ਤੁਹਾਡਾ ਮੁਜਰਾ ਦੇਖ ਲੈਣ। ਤੁਹਾਨੂੰ ਵੀ ਕੋਈ ਦਿੱਕਤ ਨਹੀਂ ਗੀ ਵੀ ਲੋਕੀ ਸਾਨੂੰ ਇੰਨਾ ਵੇਂਹਦੇ ਅਤੇ ਇੰਨਾ ਸਾਨੂੰ ਬੋਲਦੇ ਆ। ਨਾਲੇ ਜਿਹਨਾਂ ਤੋਂ ਦੱਸਦੇ ਆ ਨਾ ਕੁੱਤੇ ਭੌਂਕਦੇ ਆ, ਉਹ ਭੌਂਕਦੇ ਨਹੀਂ, ਉਹ ਤੁਹਾਨੂੰ ਚੰਗੀ ਮੱਤ ਦਿੰਦੇ ਆ, ਠੀਕ ਆ। ਭੌਂਕਣ ਦਾ ਵੱਲ ਤਾਂ ਤੁਹਾਨੂੰ ਆ ਵੀ ਜੇ ਕੋਈ ਤੁਹਾਨੂੰ ਚੰਗੀ ਮੱਤ ਦਿੰਦਾ ਤਾਂ ਅੱਗੋਂ ਤੁਸੀਂ ਉਹਨੂੰ ਭੌਂਕਣਾ ਦੱਸਦੇ ਆ। ਤੁਹਾਡੇ ਦਿਮਾਗ ਦਮੂਗ ਹੈ ਨਹੀਂ, ਜਾਂ ਤੁਹਾਡੇ ਸਾਰੇ ਟੱਬਰ ਦੇ ਸਾਰੇ ਟੱਬਰ ਦੇ ਸਾਰੇ ਵਲੋਗਰਾਂ ਦੇ ਦਿਮਾਗ ਹੈ ਨਹੀਂ, ਜਿੰਨਾ ਮਰਜ਼ੀ ਮੱਥਾ ਮਾਰ ਲਓ, ਤੁਹਾਡੇ ਦਿਮਾਗ 'ਚ ਗੱਲ ਨਹੀਂ ਪੈਂਦੀ ਗੀ। ਸਹੀ ਗੱਲ ਆ ਵੈਸੇ, ਵਲੋਗਰਾਂ ਨਾਲ ਮੱਥਾ ਮਾਰਨਾ ਤਾਂ ਉਹ ਗੱਲ ਹੋਈ ਕੰਧ 'ਚ ਟੱਕਰਾਂ ਮਾਰਨੀਆਂ, ਕਿਉਂਕਿ ਇਹਨਾਂ ਦੇ ਜਿਹੜਾ ਕੰਨ 'ਤੇ ਜੂੰ ਤਾਂ ਸਰਕਣੀ ਨਹੀਂ ਗੀ ਅਤੇ ਮੱਥਾ ਆਪਦਾ ਹੀ ਫੁੱਟਣਾ ਗਾ। ਵੈਸੇ ਚਲੋ ਕੋਈ ਨਾ, ਕੋਸ਼ਿਸ਼ ਆਪਾਂ ਵੀ ਕਰਦੇ ਰਵਾਂ, ਕੀ ਪਤਾ ਕਿਤੇ ਤਾਂ ਸੁਣ ਸੁਣਨ ਇਹ ਕਿਸੇ ਦੀ, ਕਿਸੇ ਦੀ ਤਾਂ ਮੰਨਣਗੇ ਕਦੇ ਨਾ ਕਦੇ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਕਮੈਂਟ ਬਾਕਸ ਵਿੱਚ ਆਪਣੇ ਸੋਹਣੇ ਸੋਹਣੇ ਨਾਮ ਲਿਖੇ ਸੀ ਤੇ ਸੋਹਣੇ ਸੋਹਣੇ ਕਮੈਂਟ ਲਿਖੇ ਸੀ, ਉਹਨਾਂ ਦੇ ਨਾਮ ਆ ਮਨਿੰਦਰ ਸਿੰਘ, ਰਾਜਕੁਮਾਰੀ, ਰੋਬਨ ਸਿੰਘ, ਦਲਜੀਤ ਸਿੰਘ ਫਰੋਮ ਮਲੇਸ਼ੀਆ, ਕਾਲਾ ਗਰੇਵਾਲ, ਮਨਪ੍ਰੀਤ ਸਿੰਘ ਬਿਲਾਸਪੁਰੀਆ। Thank you so much ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ ਤੇ ਮੇਰੀ ਵੀਡੀਓ ਨੂੰ ਪਿਆਰ ਦੇਣ ਦੇ ਲਈ। ਹਾਂਜੀ, ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।